ਇਸ ਟਾਈਮ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਪਿੰਡ ਮੂਸਾ ਤੋਂ। ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਦੀ ਸਿਕਿਉਰਿਟੀ ਦੇ ਵਿੱਚ ਤੈਨਾਤ ਕਮਾਂਡੋ ਪੁਲਿਸ, ਪੰਜਾਬ ਪੁਲਿਸ ਦੇ ਕਰਮਚਾਰੀ ਆਪਸ ਦੇ ਵਿੱਚ ਭਿੜੇ ਨੇ। ਤਿੰਨ ਜਣੇ ਜੋ ਪੰਜਾਬ ਪੁਲਿਸ ਦੀ ਸੁਰੱਖਿਆ ਦੇ ਵਿੱਚ ਤੈਨਾਤ ਸੀਗੇ, ਉਹ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ ਤਾਂ ਇੱਕ ਜਣੇ ਦੀ ਤਬੀਅਤ ਹੈ ਜਿਹੜੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ, ਜਿਹਦੇ ਸਿਰ ਦੇ ਵਿੱਚ ਸੱਟ ਲੱਗੀ ਹੈ। ਤਾਂ ਮੌਕੇ ਤੇ ਹੀ ਜੀਐਸ ਬੈਂਸ ਜਿਹੜੇ ਡੀਐਸਪੀ ਨੇ, ਉਹਨਾਂ ਵੱਲੋਂ ਜਾਣਕਾਰੀ ਵੀ ਉਹਨਾਂ ਨੇ ਵੱਲੋਂ ਜੋ ਕਾਰਵਾਈ ਕੀਤੀ ਜਾ ਰਹੀ ਹੈ, ਕਿਹਾ ਜਾ ਰਿਹਾ ਕਿ ਮਹਿਕਮੇ ਦੇ ਮੁਲਾਜ਼ਮਾਂ ਦੇ ਉੱਤੇ ਵੀ ਜੇ ਗਲਤ ਹੈ ਤਾਂ ਉਹਦੇ ਬਿਆਨਾਂ 'ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਦੇਖੋ, ਬਹੁਤ ਵੱਡਾ ਨਹੀਂ ਹੈਗਾ, ਲੇਕਿਨ ਪੱਤਰਕਾਰ ਭਰਾ ਸਵੇਰ ਤੋਂ ਕਈ ਵਾਰੀ ਪੁੱਛ ਰਹੇ ਸੀਗੇ, ਇਸ ਕਰਕੇ ਅਸੀਂ ਸੋਚਿਆ ਵੀ ਇੱਕ ਵਾਰੀ ਸਾਰਿਆਂ ਨੂੰ ਬੁਲਾ ਕੇ ਦੱਸ ਦਈਏ। ਸੂਚਨਾ ਇਹ ਮਿਲੀ ਹੈ ਵੀ ਰਾਤ ਵਕਤ ਕਰੀਬ 10:30, 11 ਵਜੇ ਦਾ ਸੀਗਾ, ਤਾਂ ਤਰੀਕ ਸੀਗੀ 30/8/2024। ਸਰਦਾਰ ਬਲਕੌਰ ਸਿੰਘ ਜਿਹੜੇ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਨੇ, ਉਹਨਾਂ ਦੇ ਨਾਲ ਸੁਰੱਖਿਆ 'ਚ ਤੈਨਾਤ ਤਿੰਨ ਸਿਪਾਹੀਆਂ ਦੀ ਆਪਸ 'ਚ ਮਾਮੂਲੀ ਲੜਾਈ ਹੋ ਗਈ। ਸਿਪਾਹੀ ਗੁਰਦੀਪ ਸਿੰਘ ਫਸਟ ਕਮਾਂਡੋ ਬਟਾਲੀਅਨ ਕੰਨੀਓਂ ਉਹਨਾਂ ਦੀ ਡਿਊਟੀ ਨਾਲ ਡਿਊਟੀ ਲੱਗਿਆ ਹੋਇਆ ਤੇ ਅਰੁਣ ਕੁਮਾਰ ਚੌਥੀ ਆਈਆਰਬੀ ਕੰਨੀਓਂ ਤੇ ਵਿਕਰਮ ਸਿੰਘ ਪੰਜਵੀਂ ਆਈਆਰਬੀ ਵੱਲੋਂ ਸੁਰੱਖਿਆ ਡਿਊਟੀ ਲਈ ਤਾਇਨਾਤ ਨੇ। ਗੁਰਦੀਪ ਸਿੰਘ ਨੇ ਦੱਸਿਆ ਹੈ ਵੀ ਕਿਸੇ ਨਿੱਜੀ ਮਸਲੇ ਨੂੰ ਲੈ ਕੇ ਇਹਨਾਂ ਨਾਲ ਪਹਿਲਾਂ ਉਹਦੀ ਬਹਿਸਬਾਜ਼ੀ ਹੋ ਗਈ, ਬਾਅਦ 'ਚ ਉਹਨਾਂ ਦੋਵਾਂ ਨੇ ਇਹਨੂੰ ਕੁੱਟਿਆ। ਮਾਮੂਲੀ ਲੜਾਈ ਹੋਈ ਹੈ। ਵਿਕਰਮ ਦੇ ਸਿਰ 'ਚ ਸੱਟ ਵੱਜੀ ਹੈ। ਉਹਦਾ ਕਹਿਣਾ ਵੀ ਅਰੁਣ ਕੁਮਾਰ ਦੇ ਜਿਹੜਾ ਕੜਾ ਪਾਇਆ ਸੀ ਨਾ, ਉਹਦੇ ਨਾਲ ਉਹਦੇ ਸਿਰ 'ਚ ਸੱਟ ਲੱਗੀ ਹੈ। ਗੁਰਦੀਪ ਸਿੰਘ ਹਸਪੀਟਲ ਦਾਖਲ ਹੋ ਗਿਆ। ਐਮਐਲਆਰ ਉਹਦੀ ਆ ਗਈ, ਪੜਤਾਲ ਕੀਤੀ ਜਾ ਰਹੀ ਹੈ ਡੂੰਘਾਈ ਨਾਲ। ਜਿਹੇ ਜਿਹੇ ਹਾਲਾਤ ਹੋਣਗੇ, ਉਹੀ ਜਿਹੀ ਕਾਨੂੰਨੀ ਤੇ ਮਹਿਕਮਾਨਾ ਕਾਰਵਾਈ ਦੋਵੇਂ ਅਮਲ 'ਚ ਲਿਆਂਦੀਆਂ ਜਾਣਗੀਆਂ।
ਸਰ, ਉਹ ਕਿਉਂ, ਕਾਰਨ ਕੀ ਸੀ ਜਿਹੜਾ ਇੰਨਾ ਖੂਨੀ, ਜਿਹੜਾ ਕੋਈ ਪੁੱਛ ਗਿੱਛ 'ਚ
ਨਹੀਂ, ਖੂਨੀ ਨਹੀਂ, ਇਹਨਾਂ ਦਾ ਕੋਈ ਨਿੱਜੀ ਮਸਲਾ ਸੀ। ਪਹਿਲਾਂ ਆਪਸ 'ਚ ਗਾਲਮ ਗਾਲੀ ਹੋ ਗਏ ਤੇ ਉਸ ਤੋਂ ਬਾਅਦ ਭੜਕ ਕੇ ਫਿਰ ਲੜ ਪਏ। ਬਾਕੀ ਦੇਖੋ, ਹੁਣ ਦੇਖੋ ਦੋਨੇ ਉਹ ਇੱਕ ਕਹਿੰਦਾ ਉਹਦਾ ਕਸੂਰ ਹੈ, ਦੂਜਾ ਕਹਿੰਦਾ ਉਹਦਾ ਕਸੂਰ ਹੈ। ਸਾਰੀ ਡੂੰਘਾਈ ਨਾਲ ਪੜਤਾਲ ਕਰਕੇ ਜਿਹਦਾ ਕਸੂਰ ਹੋਊਗਾ ਉਹਨੂੰ ਸਜ਼ਾ ਦਿੱਤੀ।
ਪਤਾ ਲੱਗਿਆ ਸੀਗਾ ਕਿ ਵੀ ਇਹਨਾਂ 'ਚ ਕਈਆਂ ਕਿਸੇ ਨੇ ਸ਼ਰਾਬ ਵਗੈਰਾ ਵੀ ਪੀਤੀ ਹੋਈ ਸੀਗੀ ਜੀ ਕੁਛ?
ਦੇਖੋ, ਹਾਲ ਦੀ ਘੜੀ ਰਿਕਾਰਡ ਤੇ ਕੁਝ ਨਹੀਂ ਹੈਗਾ ਤੇ ਪਰ ਜੇ ਕਿਸੇ ਨੇ ਪੀਤੀ ਹੋਊਗੀ ਤਾਂ ਮੈਡੀਕਲੀ ਉਹਦਾ ਸਾਰਾ ਮੁਆਇਨਾ ਕਰਾ ਕੇ ਰਿਪੋਰਟ ਲੈ ਕੇ ਕਾਰਵਾਈ ਕਰਾਂਗੇ। ਮੂੰਹ ਜ਼ਬਾਨੀ ਕਹੀ ਤਾਂ ਗੱਲ ਦਾ।
ਕਿੰਨੇ ਵਜੇ ਦੀ ਘਟਨਾ ਸੀ?
ਇਹ ਕਰੀਬ ਤਕਰੀਬਨ 11 ਤੋਂ 11:30 ਦੇ ਵਿਚਾਲੇ ਦਾ ਵਾਕਿਆ ਹੈਗਾ। 11:45 ਤੇ ਆ ਕੇ ਇਹ ਹਸਪੀਟਲ ਦਾਖਲ ਹੋਇਆ ਹੈ ਗੁਰਦੀਪ।